विश्व हिंदू सुरक्षा दल ने युवाओं को सरोपा डालकर किया संगठन में शामिल। राजेश कुमार टोनी को जिला पठानकोट का यूथ अध्यक्ष किया नियुक्त। विश्व हिंदू सुरक्षा दल की ओर से एक बैठक का आयोजन मुख्य कार्यालय सुंदरनगर में किया गया, जिसकी अध्यक्षता यूथ अध्यक्ष अभिषेक भारद्वाज ने की, जिसमें विशेष रूप से विश्व हिंदू सुरक्षा दल के राष्ट्रीय अध्यक्ष अनिल भारद्वाज पहुंचे। वहीं उनकी ओर से राजेश कुमार टोनी को जिला पठानकोट का अध्यक्ष नियुक्त किया गया। वहीं युवाओं को भगवा सिरोपा डालकर संगठन में शामिल किया गया। मौके पर मौजूद युवाओं को संबोधित करते हुए विश्व हिंदू सुरक्षा दल की नीतियों संबंधी अवगत करवाया गया कि किस तरह से विश्व हिंदू सुरक्षा दल हर समय असहाय व्यक्तियों के साथ खड़ा है। और वहीं उन्होंने बताया कि लगातार हमारा संगठन सनातन धर्म के खिलाफ होने वाले कार्यों के खिलाफ भी आवाज उठा रहा है। उन्होंने कहा कि जिस तरह से राज्य में लगातार नशा अपने पैर पसारता जा रहा है, इसके खिलाफ विश्व हिंदू सुरक्षा दल की ओर से जल्द ही युवाओं को साथ लेकर एक बड़ी नशा विरोधी रैली आयोजित की जाएगी और इसके अलावा खालिस्तान के खिलाफ भी रैली निकाली जाएगी और धर्म परिवर्तन के खिलाफ आवाज उठाई जा रही है। उन्होंने कहा कि इसी के साथ साथ जो युवा भी संगठन के साथ जुड़ता है, उससे भी ये अपील करते हैं कि आपके आसपास अगर कोई व्यक्ति नशा बेचता है या फिर नशा करता है, उसके बारे में भी सूचित किया जाए, ताकि पुलिस प्रशासन से उस व्यक्ति के खिलाफ शिकायत करके जो बनती कानूनी कार्रवाई है, वह करवाई जाए। उन्होंने कहा कि इसके अलावा लगातार धार्मिक कार्यों में भी संगठन की ओर से हिस्से लिए जाते हैं। वहीं मौके पर युवाओं ने संगठन के साथ जुड़ने का फैसला लिया और संगठन की नीतियों को घर घर तक पहुंचाने की बात कही। वहीं युवाओं ने कहा कि आने वाले समय पर युद्ध स्तर पर संगठन को मजबूत करने हेतु नियुक्तियां करते हुए युवाओं को साथ जोड़ा जाएगा। वहीं इस मौके पर शशि, लाल शाह, नवीन, विक्रम, रोहित, मिट्ठू, अर्जुन, अरविंद, गुरप्रीत, राजकुमार, अभिषेक, चंदू, करण, सनी, पवन, साजन, सुमित, हर्ष आदि युवा उपस्थित थे। BHARAT NETNEWS सवाल आपका से राजेश भारद्वाज की खास रिपोर्ट।
ਜੈ ਸ਼੍ਰੀ ਰਾਮ ਜੀ। ਮੈਂ ਅਭਿਸ਼ੇਕ ਭਾਰਦਵਾਜ, ਕੌਮੀ ਪ੍ਰਧਾਨ, ਵਿਸ਼ਵ ਹਿੰਦੂ ਸੁਰੱਖਿਆ ਦਲ ਯੂਥ। ਅੱਜ ਕੌਮੀ ਪ੍ਰਧਾਨ ਅਨਿਲ ਭਾਰਦਵਾਜ ਜੀ ਦੇ ਨਿਰਦੇਸ਼ਾਂ ਅਨੁਸਾਰ ਲਗਾਤਾਰ ਜਿਹੜੀ ਹੈ ਵਿਸ਼ਵ ਹਿੰਦੂ ਸੁਰੱਖਿਆ ਦਲ ਵੱਲੋਂ ਅ, ਆਪਣੀ ਜਿਹੜੀ ਹੈ ਇਕਾਈ ਦੀ ਜਿਹੜੀ ਹੈ ਯੂਥ ਇਕਾਈ ਦੀ ਜਿਹੜੀ ਹੈ ਗਠਨ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋਵੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਿਹੜੇ ਕੀਤੇ ਜਾ ਰਹੇ ਨੇ। ਤੇ ਅੱਜ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਰਜੇਸ਼ ਕੁਮਾਰ ਟੋਨੀ ਜੀ ਨੂੰ ਜਿਹੜਾ ਹੈ ਵਿਸ਼ਵ ਹਿੰਦੂ ਸੁਰੱਖਿਆ ਦਲ ਦਾ ਜਿਹੜਾ ਹੈ ਯੂਥ ਦਾ ਜਿਹੜਾ ਪ੍ਰਧਾਨ ਜਿਹੜਾ ਨਿਯੁਕਤ ਕੀਤਾ ਗਿਆ, ਜ਼ਿਲ੍ਹਾ ਯੂਥ ਪ੍ਰਧਾਨ।
ਅਸੀਂ ਆਸ ਕਰਦੇ ਹਾਂ ਕਿ ਰਾਜੇਸ਼ ਕੁਮਾਰ ਟੋਨੀ ਜੀ ਸੰਗਠਨ ਦੀਆਂ ਨੀਤੀਆਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਗੇ, ਯੂਥ ਤੱਕ ਪਹੁੰਚਾਉਣਗੇ ਤੇ ਯੂਥ ਨੂੰ ਸੰਗਠਨ ਦੇ ਨਾਲ ਜੋੜਨਗੇ, ਤਾਂ ਕਿ ਅੱਜ ਦਾ ਜਿਹੜਾ ਯੂਥ ਹੈ ਲਗਾਤਾਰ ਨਸ਼ੇ ਦੇ ਵੱਲ ਵੱਧ ਰਿਹਾ ਹੈ, ਬੇਰੋਜ਼ਗਾਰੀ ਲਗਾਤਾਰ ਵੱਧ ਰਹੀ ਹੈ, ਉਹਨਾਂ ਨੂੰ ਉਸ ਚੀਜ਼ ਦੇ ਨਾਲ ਲੈ ਕੇ ਜਿਹੜਾ ਜਾਗਰੂਕ ਕਰਨਗੇ, ਨਸ਼ੇ ਤੋਂ ਹਟਾਉਣਗੇ। ਤਾਂ ਹੋਰ ਵੀ ਜਿਹੜੀਆਂ ਕੁਰੀਤੀਆਂ ਨੇ, ਜਿਹੜੀਆਂ ਸੰਗਠਨ ਜਿਸ ਜਿਸ ਆਧਾਰ ਤੇ ਕੰਮ ਕਰਦਾ, ਚਾਹੇ ਉਹ ਗੋ ਹੱਤਿਆ ਦਾ ਅ, ਹੁੰਦੀਆਂ ਹੋਣ, ਉਹਨਾਂ ਦੇ ਖਿਲਾਫ ਬੋਲਦਾ ਸੰਗਠਨ, ਆਤੰਕਵਾਦ ਦੇ ਖਿਲਾਫ ਬੋਲਦਾ, ਖਾਲਿਸਤਾਨ ਦੇ ਖਿਲਾਫ ਬੋਲਦਾ, ਹੋਰ ਵੀ ਕਈ ਜਿਹੜੇ ਸੰਗਠਨ ਦੀਆਂ ਨੀਤੀਆਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਗੇ। ਅਸੀਂ ਇਹੀ ਆਸ ਕਰਦੇ ਹਾਂ ਤੇ ਰਾਜੇਸ਼ ਕੁਮਾਰ ਟੋਨੀ ਜੀ ਦਾ, ਉਹਨਾਂ ਦੇ ਨਾਲ ਆਏ ਸਾਰੇ ਸਾਥੀਆਂ ਦਾ ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅਸੀਂ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਰਾਜੇਸ਼ ਕੁਮਾਰ ਟੋਨੀ ਜੀ ਆਪਣੀ ਜਿਹੜੀ ਇਕਾਈ ਦਾ ਗਠਨ ਕਰਕੇ ਤੇ ਸੰਗਠਨ ਨੂੰ ਜਿਹੜਾ ਆ ਬੁਲੰਦੀਆਂ ਤੱਕ ਲੈ ਕੇ ਜਾਣਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਉਸ ਸਮੇਂ ਵਿਸ਼ਵ ਹਿੰਦੂ ਸੁਰੱਖਿਆ ਦਲ ਨੂੰ ਬਹੁਤ ਹੀ ਬਲ ਮਿਲਿਆ ਜਦੋਂ ਸਾਡੇ ਨਾਲ ਸਾਡੇ ਨਵਯੁਵਕ ਸਾਥੀ ਆਪਣੇ ਨਵ ਯੁਵਕਾਂ ਨੂੰ ਨਾਲ ਲੈ ਕੇ ਤੇ ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਨਾਲ ਜੁੜੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਆਭਾਰ ਵਿਅਕਤ ਕਰਨੇ ਆ ਔਰ ਆਪਣੀ ਪਾਰਟੀ ਦੇ ਵਿੱਚ ਬਹੁਤ ਹੀ ਨਿੱਘਾ ਸਵਾਗਤ ਕਰਨੇ ਆ। ਔਰ ਰਾਜੇਸ਼ ਕੁਮਾਰ ਅ, ਟਿੰਗ ਟੋਨੀ ਜੀ ਨੂੰ ਇਹਨਾਂ ਨੂੰ ਅ, ਜ਼ਿਲ੍ਹੇ ਦਾ ਅ, ਪ੍ਰਧਾਨ ਨਿਯੁਕਤ ਕੀਤਾ ਗਿਆ ਆ। ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਆ ਔਰ ਮੈਂ ਇਹਨਾਂ ਤੋਂ ਆਸ ਕਰਨਾ ਆ ਇਹ ਸਾਡੇ ਜਿਹੜਾ ਵਿਸ਼ਵ ਹਿੰਦੂ ਸੁਰੱਖਿਆ ਦਲ ਦੀਆਂ ਨੀਤੀਆਂ ਦੇ ਨਾਲ ਬਿਲਕੁਲ ਵੱਧ ਚੜ੍ਹ ਕੇ ਹਿੱਸਾ ਲੈਣਗੇ ਔਰ ਔਰ ਉਹਨਾਂ ਦੇ ਲਈ ਵੱਧ ਚੜ੍ਹ ਕੇ ਕੰਮ ਕਰਨਗੇ। ਇਹਨਾਂ ਨੂੰ ਕਦੀ ਵੀ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੀ ਔਕੜ ਆਉਂਦੀ ਹੈ ਜਾਂ ਇਹਨਾਂ ਦੇ ਸਾਥੀਆਂ ਨੂੰ ਔਕੜ ਆਉਂਦੀ ਕਿਸੇ ਤਰ੍ਹਾਂ ਦੇ ਵੀ, ਅਸੀਂ ਔਰ ਸਾਡੀ ਟੀਮ ਪੂਰੀ ਇਹਨਾਂ ਨਾਲ ਵੱਧ ਚੜ੍ਹ ਕੇ ਮੋਢੇ ਨਾਲ ਮੋਢਾ ਲਾ ਕੇ ਖੜੋਤੀ ਰਹੀ ਹੈ। ਔਰ ਅਸੀਂ ਇਹਨਾਂ ਤੋਂ ਵੀ ਆਸ ਕਰਾਂਗੇ ਕਿ ਇਹ ਸਾਡਾ ਪੂਰਾ ਸਾਥ ਦੇਣ ਔਰ ਵਧੀਆ ਢੰਗ ਨਾਲ ਔਰ ਸੁਚੱਜੇ ਢੰਗ ਨਾਲ ਦੇਸ਼ ਦੀ ਸੇਵਾ ਕਰਦੇ ਹੋਏ, ਹਿੰਦੂਤਵ ਦੀ ਸੇਵਾ ਕਰਦੇ, ਸਨਾਤਨ ਦੀ ਸੇਵਾ ਕਰਦੇ ਹੋਏ ਔਰ ਵਧੀਆ ਸਾਥੀਆਂ ਨੂੰ ਲੈ ਕੇ ਔਰ ਨਾਰੀ ਸ਼ਕਤੀ ਨੂੰ ਵੀ ਨਾਲ ਲੈ ਕੇ ਜੁੜਨ। ਤੇ ਮੈਂ ਇਹਨਾਂ ਨੂੰ ਜ਼ਿਆਦਾ ਗੱਲ ਨਾ ਕਰਦੇ ਹੋਏ ਆਪਣੀ ਬਾਣੀ ਨੂੰ ਵਿਸ਼ਰਾਮ ਕਰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੈਂ ਰਾਜੇਸ਼ ਕੁਮਾਰ ਟੋਨੀ ਛੋਟੇਪੁਰ ਤੋਂ। ਮੈਂ ਪਾ ਪ੍ਰਧਾਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਮੈਨੂੰ ਪਾਰਟੀ ਦਾ ਅਹੁਦਾ ਦਿੱਤਾ ਗਿਆ ਤੇ ਮੈਂ ਆਪਣੇ ਸਾਰੇ ਕਲੱਬ ਦੇ ਜਿੰਨੇ ਵੀ ਮੈਂਬਰ ਆ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ, ਆਪਣੀ ਵੱਧ ਤੋਂ ਵੱਧ ਪਾਰਟੀ ਨੂੰ ਗਾਂਹ ਲੈ ਕੇ ਚੱਲਾਂ। ਜੈ ਸ਼੍ਰੀ ਰਾਮ।